ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖੋ ਮੇਰਾ ਬੇਟਾ ਹੈਲਪ ਕਰ ਰਿਹਾ ਮੇਰੀ, ਟੂਲ ਸਾਫ਼ ਕਰ ਰਿਹਾ। ਇੱਕ tractor ਆਪਣੇ ਕੋਲੇ ਹੈ ਜੀ ਸਵਰਾਜ 855। ਇਹ ਹੈਗਾ ਜੀ ਮੌਜੂਦਾ sarpanch ਬਾਂਗੀ ਵਾਲਾ ਪਿੰਡ ਦਾ, ਮੌਜੂਦਾ sarpanch ਦਾ tractor ਹੈ ਜੀ। ਇਹਦਾ ਗੇਅਰ ਮੇਨ ਸ਼ਾਫਟ ਖਰਾਬ ਹੋ ਗਈ ਗੇਅਰ ਦੀ, ਹਾਈ ਲੋ ਅਸੈਂਬਲੀ ਇਹ ਪਾਵਾਂਗੇ। ਪਿੰਡ ਬਾਂਗੀ ਵਾਲਾ, ਤਹਿਸੀਲ ਨਕੋਦਰ, sarpanch ਦਾ tractor ਹੈ ਜੀ। ਇਸ ਤੋਂ ਬਾਅਦ ਆ ਜਾਓ ਜੀ ਆਹ 735 ਸਵਰਾਜ। ਇਹ ਹੈਗਾ ਜੀ ਮੱਖਣ ਸਿੰਘ sarpanch, ਪਿੰਡ ਰਾਏਪੁਰ ਗੁਜਰਾਂ ਦਾ। ਇਹ ਵੀ sarpanch ਦਾ tractor ਹੈ ਜੀ। ਇਹਦਾ ਬੁੱਲ ਪਿਨੀਅਨ ਹਾਂਡੀ ਇਸ ਦਾ ਕੰਮ ਕਰ ਰਹੇ ਹਾਂ। ਇਹ ਹੈ ਜੀ ਪਿੰਡ, ਇਹ ਵੀ sarpanch ਦਾ tractor ਹੈ ਜੀ, ਪਿੰਡ ਰਾਏਪੁਰ ਗੁਜਰਾਂ ਦਾ ਜਿਹੜਾ ਪਹਿਲਾ sarpanch ਸੀ ਬਚਨ ਸਿੰਘ। ਇਸ ਦੇ 855 tractor ਹੈਗਾ ਜੀ। ਇਸ ਦਾ ਪਿਨੀਅਨ ਖਰਾਬ ਸੀ, ਸਰਵਿਸ ਕਰਨੀ ਹੈ, ਲਿਫਟ ਦਾ ਕੰਮ ਕਰਵਾਇਆ। ਅੱਗੇ ਆਇਓ ਜੀ ਜੌਨ ਡੀਅਰ। ਇਹ ਹੈਗਾ ਜੀ ਪਿੰਡ ਬੀਟਲਾਂ। ਹਾਂ, ਇਹ ਵੀ ਸਰਪੰਚੀ ਤੇ ਖੜਾ ਸੀ, ਇਹ ਵੀ ਸਰਪੰਚੀ ਤੇ ਖੜਾ ਸੀ ਤੇ ਚਲੋ ਜਿੱਤ ਹਾਰ ਤਾਂ ਕਿਸਮਤ ਦੀ ਗੱਲ ਹੈ। ਬਾਕੀ ਇਹ ਵੀ sarpanch ਦਾ tractor ਹੈ ਜੀ, sarpanch ਹੀ ਕਹਿੰਦੇ ਸਾਰੇ। ਬਾਕੀ tractor ਜਿਹੜੇ ਸੀਗੇ ਉਹ ਕੰਮ ਕਰਕੇ ਤੋਰਤੇ ਨੇ। ਆਹ ਰਹਿ ਗਏ ਚਾਰ tractor, ਚਾਰੇ ਹੀ ਸਰਪੰਚਾਂ ਦੇ tractor ਨੇ। ਧੰਨਵਾਦ ਜੀ।